ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਅੱਜ ਟੈਲ ਵਾਲੇ ਵੀ ਆਉਂਗਾ ਸ਼ਾਇਦ, ਤੇ ਧੰਮਾ ਮਿਸਤਰੀ ਦਾ ਤਾਂ ਪੱਕਾ ਹੋ ਗਿਆ ਸੌ ਪਰਸੈਂਟ, ਕਹਿੰਦਾ ਆਉਂਦਾ ਮੈਂ। ਨਹੀਂ ਕਹੀ ਜਾਂਦਾ ਤਾ ਕਿ ਬਈ ਮੀਂਹ ਪੈ ਜਾਣਾ, ਮੀਂਹ ਪੈ ਜਾਣਾ, ਕਹਿੰਦਾ ਆਪਣਾ ਕੰਮ ਖਰਾਬ ਹੋ ਜਾਣਾ। ਮੈਂ ਅੱਜ ਦਾ ਬਈ ਧੁੱਪ ਚੜ੍ਹ ਗਈ ਐਨ ਦੇਖੋ। ਮੈਂ ਕਿਹਾ ਅੱਜ ਆ ਜਾ ਫਿਰ, ਕਹਿੰਦਾ ਅੱਜ ਆ ਜਾਂਦਾ। ਤੇ ਦੇਖਦੇ ਆ ਅੱਜ ਕੌਣ ਕੌਣ ਆਉਂਦਾ ਕੰਮ ਕਰਨੇ ਵਾਲਾ। ਉਹ ਵੀ ਧੰਮਾ ਮਿਸਤਰੀ ਆ ਗਿਆ, ਸਮਾਨ ਆਪਣਾ ਰੱਖ ਗਿਆ, ਕਹਿੰਦਾ ਇੱਧਰ ਮਿੱਟੀ ਪਾ ਦੇ ਹਾਂ, ਜਦੋਂ ਮੈਂ ਆ ਗਿਆ। ਉਹ ਮੋਟੂ ਜਿਹਾ ਤਾਂ ਉਹ ਘਰਾਂ ਗਿਆ ਵਾ।
ਇਹਨੂੰ ਪਰਾ ਕੇ ਨਾ ਬਰਾਬਰ ਜੀ ਮਿੱਟੀ ਸੈਟਿੰਗ ਜੀ ਕਰ ਲਾ ਮਿਸਤਰੀ ਨਾਲ, ਤੂੰ ਕਰਾ ਲਾ ਮਿਸਤਰੀ ਦਾ ਕੰਮ।
ਹਾਂਜੀ ਹਾਂਜੀ
ਮੈਂ ਰੋਪੜ ਜਾਣ ਨਾਲ ਵਕੀਲ ਨੂੰ ਮਿਲਿਆ ਆਉਂਦਾ, ਦੋ ਤਿੰਨ ਕੰਮ ਹੋਰ ਆ ਛੋਟੇ ਛੋਟੇ, ਮੈਂ ਆਪੇ ਕਰਦਾ।
ਠੀਕ।
ਇਹ ਦੋਹੇ ਤਿੰਨੇ ਮਿਸਤਰੀ ਲਾ ਕੇ ਤੂੰ ਨਿਬੇੜ ਇਹਨੂੰ ਕੰਮ ਨੂੰ,
ਬਸ ਨਿਬੇੜ ਦੇਣਾ।
ਠੀਕ ਹੈ? ਸਾਰਾ ਕਰਾ ਦੀ ਸੈਟਿੰਗ, ਉਹਨੇ ਛੱਡੀ ਨਾ। ਜਿਹੜਾ ਅੰਦਰ ਆ ਬਾਕੀ ਕੰਮ ਬੰਦ ਕਰ ਦੇ, ਆ ਜਿਹੜਾ ਮੇਨ ਬਰਸਾਤ ਵਾਲਾ ਹੈ ਗਿੱਲੇ ਗੁੱਲੇ ਵਾਲਾ, ਇਹਨੂੰ ਨਿਬੇੜ ਦੇ।
ਉਹ ਨਾ ਅੰਦਰ ਆਪਣੀ ਗੱਡੀ ਅੰਦਰ ਵੜਦੀ ਹੋ ਜੂਗੀ।
ਆਹ ਗੱਡੀ ਅੰਦਰ ਹੋ ਜਾਊਗੀ, ਬਸ ਠੀਕ ਹੈ। ਫਿਰ ਉਹ ਤੋਂ ਬਾਅਦ ਮੈਂ ਗੇਟ ਵਾਲੇ ਕੋਲ ਮੈਂ ਆਉਂਦਾ, ਮੈਂ ਹੀ ਮਾਰ ਕੇ ਆਉਂਦਾ ਗੇੜਾ, ਸ਼ਾਮ ਨੂੰ ਆਪਾਂ ਚੱਲਾਂਗੇ।
ਹਾਂਜੀ।
ਇਹਨੂੰ ਲਾ ਲਾ ਨਾਲ ਹੋ ਕੇ ਬੰਦਾ ਲਾ ਲਾ ਇੱਕ ਅੱਧਾ ਬੁਲਾ ਲਾ ਉਹਨੂੰ, ਕੋਈ ਯਾਰ ਦੋਸਤ ਬੁਲਾ ਲਾ ਆਪਣਾ, ਕੋਈ ਚੱਕਰ ਨਹੀਂ, ਲਵਾ ਲਾ ਘੰਟਾ ਖੰਡ।
ਬਾ ਕੇ ਕਹਿੰਦਾ। ਹਾਂਜੀ ਹਾਂਜੀ।
ਕਰਦੇ ਆ ਫਿਰ, ਮੈਂ ਦੇਖਦਾ ਜਾ ਕੇ।
ਤੇ ਲੋ ਬਈ, ਮਿਸਤਰੀ ਤਾਂ ਕੋਈ ਆਇਆ ਨਹੀਂ ਅੱਜ, ਲਾਰੇ 'ਚ ਲਾ ਕੇ ਲੰਘ ਗਏ। ਤੇ ਅੱਜ ਚਾਚਾ ਜੀ ਵੀ ਚੱਲੇ।
ਮਿਸਤਰੀ ਤੇਰੇ ਫੇਰ ਛੁੱਟੀ ਮਾਰ ਗਏ ਹੈਂ।
ਮੈਂ ਬਾਈ ਦੁਪਹਿਰ ਤੇ ਕਰ ਰਿਹਾ, ਕਹਿੰਦੇ ਆ ਗਏ ਘੰਟੇ 'ਚ ਬਾਤ।
ਹਾਲੇ ਬਹੁਤ ਝੂਠ ਬੋਲਦੇ ਆ, ਨਾਲੇ ਪੈਸੇ ਐਡਵਾਂਸ ਗਏ ਵੇ ਸਹੁਰਿਆਂ ਕੋਲ।
ਹਾਂਜੀ।
ਚੱਲ ਕੋਈ ਗੱਲ ਨਹੀਂ, ਕਈ ਵਾਰ ਲੈ- ਹੋਰ ਕੰਮ ਫੜਿਆ ਵਾ ਹੁੰਦਾ ਨਾ। ਕਰਾ ਲਾ ਕੱਲ ਕੋ ਦੋ ਇੱਕ ਦੋ ਦਿਨ ਚ ਕਰਾ ਲਾ, ਆਰਾਮ ਨਾਲ ਕਰਾ ਲਾ, ਕੋਈ ਕਾਹਲੀ ਨਾ ਕਰ, ਠੀਕ ਹੈ?
ਉੱਥੇ ਨੇ। ਹਾਂਜੀ ਹਾਂਜੀ।
ਚੱਲ ਰੱਖੀ ਧਿਆਨ, ਮੈਂ ਮਾਰੂੰਗਾ ਇੱਕ ਅੱਧੇ ਦਿਨ ਚ ਫੇਰ ਗੇੜਾ ਹੈ, ਠੀਕ ਹੈ?
ਹਾਂਜੀ ਹਾਂਜੀ। ਉਹ ਸਾਈਡ ਕਹਿ ਗਿਆ ਸੀਗਾ ਕਿ ਮਿੱਟੀ ਪਾ ਕੇ ਰੱਖੀ, ਕਹਿੰਦਾ ਤਾਂ ਮੈਂ ਕਹਿੰਦਾ ਮੈਂ ਆ ਜਾਊਂਗਾ। ਮੈਂ ਕਹਿੰਦਾ ਕਹਿੰਦਾ ਹੀ ਆਇਆ ਨਹੀਂ। ਸਮਾਨ ਰੱਖਿਆ ਬਾਈ। ਲੋ ਬਾਈ, ਮੀਂਹ ਚੈੱਕ ਕਰੋ, ਕਿੰਨੀ ਸਪੀਡ ਨਾਲ ਮੀਂਹ ਪੈ ਰਿਹਾ। ਉਹ ਪਾਣੀ ਪਾਣੀ ਹੋਇਆ ਉੱਪਰ ਦੇਖੋ। ਦਸ ਮਿੰਟ ਹੋ ਗਏ ਐਨ ਪੂਰਾ ਦੱਬ ਕੇ ਮੀਂਹ ਪੈ ਰਿਹਾ। ਉਹ ਜੀ ਵੈਂਪਰ ਚੱਕ ਲਿਆ ਤੇ ਸਫਾਈ ਪਾਣੀ ਪੂਣੀ ਕੱਢਣ ਨੂੰ। ਹਲੇ ਟਾਕੀਆਂ ਮੋਰੀ ਤਾਂ ਲੱਗੀ ਨਹੀਂ ਪਏ ਆ, ਉਹਦੇ ਕਰਕੇ ਪਾਣੀ ਅੰਦਰ ਹੀ ਆ ਰਿਹਾ। ਉਹ ਸਾਈਡ ਦਿਖਾਉਂਦਾ ਤੁਹਾਨੂੰ, ਦੇਖੋ। ਮੈਂ ਸਾਡੀ ਆਹ ਲੱਕੜੀ ਢੱਕੀ ਵੀ ਕੰਮ ਆ ਗਈ ਹੁਣ ਇਹ, ਪਰ ਜਮਾ ਵੀ ਪਾਣੀ ਨਹੀਂ ਲੱਗਿਆ ਹੈਗਾ। ਹੁਣ ਫੈਨ ਢੱਕਤੀ ਤੀ ਹਨਾ। ਮੀਂਹ ਇੱਧਰ ਨੂੰ ਬਹੁਤ ਤੇਜ਼ ਟੇਢਾ ਮੀਂਹ ਪਿਆ ਤਾ। ਹੁਣ ਪਾਣੀ ਆ ਦੇਖੋ ਕਿੰਨੀ ਤੇਜ਼ ਸਪੀਡ ਤੇ ਪਾਣੀ ਆ ਰਿਹਾ।
ਦੇਖੋ ਹੁਣ ਦਿਖੇ, ਹੁਣ ਦਿਖ ਰਿਹਾ। ਉਹ ਲਾਈਟ 'ਚ ਦਿਖਦਾ ਹੁਣ ਕਿ ਲਾਈਟ ਬਲੇ ਪਵੇ। ਤੇ ਬਲਦੀ ਡਿਮ ਬਲਦੀ ਹੈ ਨਾ। ਆਹ ਦੇਖੋ ਪਾਣੀ ਕਿੰਨੀ ਸਪੀਡ ਨਾਲ ਆਉਂਦਾ। ਨਾ ਮਾਰਿਓ, ਹਵਾ ਅੰਦਰ ਦੀ ਹਵਾ ਯਾਰ, ਪਾਣੀ ਅੰਦਰ ਹੀ ਆ ਰਿਹਾ ਸਾਰਾ। ਲੋ ਬਈ, ਲੱਗ ਜਾਓ ਡਿਊਟੀਆਂ ਪਰ ਪਾਣੀ ਕੱਢਣ।
ਫੁੱਲ ਪੂਰਾ ਮੀਂਹ ਪੈ ਗਿਆ।
ਹਾਂਜੀ, ਤੇ ਵਧੀਆ ਤੁਹਾਨੂੰ ਲੱਗ ਗਿਆ। ਉਹ ਸੜਕ 'ਤੇ ਦੇਖੋ ਕਿੰਨਾ ਮੋਟਰਸਾਈਕਲ ਆਇਆ, ਪਾਣੀ ਪਾਣੀ ਹੋਇਆ ਹੋਇਆ ਸੜਕ 'ਤੇ। ਹਾਂ ਬਈ, ਨਹਾਉਣਾ ਤਾਂ ਨਹੀਂ। ਨੌ ਵੱਜ ਗਏ ਨਾ, ਟਾਈਮ ਕਿੰਨਾ? ਨੌ ਵੱਜ ਗਏ ਤੇ ਨਾ, ਨੌ ਸਾਢੇ ਨੌ ਹੋ ਗਏ ਬਈ, ਦੇਖ ਲਓ।
ਮੈਂ ਮੈਂ ਤਾਂ ਪਾਣੀ ਕੱਢ
ਕਿੱਥੇ ਆ ਗਏ? ਇੱਧਰ ਵੀ ਦੇਖੋ ਪੂਰਾ ਪਾਣੀ ਆ ਰਿਹਾ। ਲਾਈਟ ਵਾਲਿਓ, ਆਹ ਦੇਖੋ ਉੱਧਰ ਨੂੰ ਗਿਰ ਰਿਹਾ ਪੂਰਾ। ਆਹ ਕਮਰੇ 'ਚ ਐ ਹੋ ਗਿਆ, ਇਹ 'ਚ ਨਾ ਪਾਣੀ ਜ਼ਿਆਦਾ ਹੁੰਦਾ ਨਾ ਅੰਮੀ, ਉਹ 'ਚ ਹਲੇ ਘੱਟ ਹੈ। ਤੇ ਉਹਦਾ ਕਈ ਵਾਰ ਜੇ ਇੱਧਰ ਦੇ ਮੀਂਹ ਆ ਜਾਵੇ, ਇੱਧਰ ਦਾ ਪਾਣੀ ਆ ਜਾਂਦਾ, ਇੱਧਰਲਾ ਜ਼ਿਆਦਾ ਪਾਣੀ ਆਉਂਦਾ। ਇੱਧਰ ਦਾ ਪਾਣੀ ਦੇਖੋ ਘੱਟ ਆ ਰਿਹਾ ਹਲੇ, ਹੈ ਨਾ, ਬਾਹਰ ਬਾਹਰ ਨਿਕਲ ਰਿਹਾ ਐ। ਬਈ ਪਾਣੀ ਦੇਖੋ ਕਿਹੜੇ ਹਿਸਾਬ ਨਾਲ ਭਰਿਆ ਵਾ ਉੱਪਰ। ਹਾਂ, ਢਾਲ ਹੈ ਨਾ ਉੱਪਰ ਨੂੰ, ਪੂਰਾ ਭਰਿਆ ਵਾ ਪਾਣੀ। ਐ ਬਈ ਚੱਲੀਏ ਥੱਲੇ ਨੂੰ, ਬਿਜਲੀ ਬਹੁਤ ਘੋਰਦੀ ਬਈ ਇੱਧਰ ਨੂੰ। ਬਈ ਕਰ ਦੋ ਲਾਈਟਾਂ ਬੰਦ। ਚਲੋ ਬਈ ਥੱਲੇ ਨੂੰ ਕਰਦੇ ਸਾਹਿਬ ਉਰੇ ਤੇ ਚੱਕਤੀ ਸਾਰੀ। ਬਸ ਬਸ ਥੱਲੇ ਤੇ ਹੋ ਜਾਣੀ ਹੈ।
ਨਹੀਂ ਮੈਨੂੰ
ਬਸ ਠੀਕ ਹੈ।
ਉਹ ਬਚਾ ਕੇ ਆਇਆ ਪੈਸਾ ਦੇ ਨਾ।
ਹਾਂਜੀ, ਚਲੋ ਇਹ ਤਾਂ ਥੱਲੇ ਤੇ ਹੀ ਹੋ ਜਾਣਾ। ਇਹ ਵਧੀਆ ਕਰਿਆ ਵਾ ਜਾਂ ਹੁਣ ਹੁਣ ਲਾਈਟਾਂ ਬਲਦੀਆਂ ਛੱਡਤੀਆਂ ਸੀ ਉਰੇ। ਉਰੇ ਯਾਰ ਕੋਈ ਡਬਲ ਸੁੱਚ ਲੱਗੀ ਵੀ ਹੈ, ਆ ਬੰਦ ਕਰਤੀ। ਹੁਣ ਇਹ ਲਾਈਟਾਂ ਥੱਲੇ ਤੇ ਵੀ ਬੰਦ ਹੋ ਜਾਣੀ ਉਰੇ। ਹੁਣ ਆਹੀ ਲਾਈਟ ਥੱਲੇ ਤੇ ਬੰਦ ਕਰਕੇ ਦਿਖਾਉਂਦਾ ਤੁਹਾਨੂੰ ਮੈਂ। ਡਬਲ ਸੁੱਚ ਲੱਗੀ ਵੀ ਸਾਹਿਬ, ਕਰੀ ਬੰਦ। ਹਾਂ ਦੇਖੋ ਬੰਦ ਹੋ ਗਈ ਹੁਣ ਉੱਪਰ ਤੇ ਥੱਲੇ ਦੀ ਲਾਈਟ ਬਾਲਦੇ ਹੋਏ ਤੇ ਉਰੇ ਤੇ ਬਲ ਜਾਂਦੀ, ਉਰੇ ਦੀ ਬੰਦ ਹੋ ਜਾਂਦੀ। ਅੱਛਾ ਕੋਪਾ ਉੱਥੇ ਤੇ ਵੀ ਬੰਦ ਹੋ ਜਾਂਦੀ ਹੈ ਇਹ। ਚਲੋ ਬਈ, ਕਾਲੂ ਸੌਂ ਗਿਆ ਮੈਂ ਕਿਹਾ ਤੇ ਕਾਲੂ ਵੀ ਸਾਡੇ ਘਰੇ ਹੀ ਪਿਆ ਅੱਜ, ਬਹੁਤ ਦਿਨਾਂ ਦੇ ਬਹੁਤ ਦਿਨਾਂ ਬਾਅਦ ਪਿਆ ਉਰੇ। ਹਾਂ ਬਈ, ਸੌਂ ਗਿਆ, ਪੈ ਜਾ ਪੈ ਜਾ।
ਤੇ ਲੋ ਬਈ, ਰਾਤੀ ਤੁਸੀਂ ਦੇਖੀ, ਰਾਤ ਬਹੁਤ ਤੇਜ਼ ਮੀਂਹ ਪਿਆ ਐਨ। ਮੈਂ ਕਹਿੰਦਾ ਮੰਮੀ ਕਿੰਨੇ ਵਜੇ ਤੱਕ ਪੈਂਦਾ ਰਿਹਾ ਸਵੇਰੇ ਤੱਕ ਮੀਂਹ? ਨਾ ਨਾ ਸਵੇਰੇ
ਸਵੇਰੇ ਦਾ ਉਹ ਥੋੜਾ ਜਿਹਾ ਤਾਂ ਬਹੁਤਾ ਨਹੀਂ।
ਮੈਂ ਰਾਤ ਦਾ ਘੰਟਾ ਕੁ ਝੱਟ ਲਾਈ, ਮੈਂ ਕਹਿੰਦਾ ਇਹਨੇ ਰਾਤ ਪੂਰਾ ਐਨ ਇੱਕ ਘੰਟਾ ਝੱਟ ਲਾਈ ਮੀਂਹ ਨੇ।
ਰਾਤ ਪੂਰਾ ਘੰਟਾ ਝੱਟ ਲੱਗ
ਉਹਦੇ ਬਾਅਦ ਥੋੜਾ ਥੋੜਾ ਪਈ ਹੋ ਗਿਆ ਹੌਲੀ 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 ਹੌਲੀ। ਬਾਕੀ ਹੁਣ ਖੇਤਾਂ 'ਚ ਚੱਲਦੇ ਆ, ਖੇਤਾਂ 'ਚ ਦੇਖਦੇ ਕਿੰਨਾ ਕੁ ਪਾਣੀ ਪੂਣੀ ਹੈ। ਤੇ ਲਓ ਬਈ, ਮੋਟਰ ਚਲਾਉਣ ਦੀ ਤਾਂ ਲੋੜ ਹੀ ਨਹੀਂ ਪੈਣੀ ਹੁਣ, ਪਾਣੀ ਐਨ ਖੜ ਗਿਆ ਖੇਤ 'ਚ। ਬਾ ਮੇਰੇ ਇੱਕ ਵਾਰ ਜੇ ਧਾਨ ਲਾਉਣੇ ਤੇ ਜਦੇ ਮੋਟਰ ਚੱਲੀ ਹੈ, ਉਹਦੇ ਬਾਅਦ ਨਹੀਂ ਚੱਲੀ ਫਿਰ। ਜੇ ਇੱਕ ਦਿਨ ਮੈਂ ਹੋਰ ਰੁਕ ਜਾਂਦਾ, ਫਿਰ ਤੁਸੀਂ ਨਾਲ ਦੇ ਖੇਤ 'ਚ ਦੇਖਣਾ ਐਨ ਪਾਣੀ ਖੜ ਗਿਆ ਤਾਂ ਉਹ ਤਾਂ ਅਗਲੇ ਦਿਨ ਐ 'ਚ ਵੀ ਐਨ ਭਰ ਗਿਆ ਤਾਂ ਖੇਤ। ਚਲੋ ਵਧੀਆ, ਥੋੜਾ ਥੋੜਾ ਮੀਂਹ ਪਈ ਜਾਵੇ, ਮੋਟਰ ਚਲਾਉਣ ਦੀ ਲੋੜ ਹੀ ਨਾ ਪਵੇ। ਚਲੋ ਬਈ, ਅੱਜ ਨਾਨਾ ਜੀ ਆਏ ਵੇ ਸੀਗੇ, ਸੈਵਰਾਂ ਹੀ ਚੱਲੇ ਪਿੰਡ ਨੂੰ। ਚੰਗਾ ਬਾਈ।
ਵੀ ਪੈਟ ਲਗਾਉਂਦੇ ਛੱਡ ਦੂਗਾ।
ਆ ਦੇਖ ਤਾਂ ਸ਼ਾਇਦ ਤੂੰ ਰੇਟ ਕਾ।
ਹਾਂ ਵੀ ਪਾਲੀ ਵੀਡੀਓ ਲੈ।
ਹੂੰ ਹੂੰ ਹਾਂਜੀ ਹਾਂਜੀ,
ਹੂੰ
ਅਗਲੀ ਛੁੱਟੀ ਆ ਜਾਓ ਬਾਈ।
ਬਾਏ।
ਹੂੰ bye.
Bye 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 ਕਰਦੇ ਬਾਏ। ਹੋਰ ਤਾਂ ਭੁੱਲ ਗਿਆ ਕੁਛ? ਚੱਲੀਏ, ਓਕੇ ਬਾਏ।
ਕਾਲੂ ਵੀ ਆ ਗਿਆ, ਕਾਲੂ ਪਿੱਛੇ ਰਹਿ ਗਿਆ।
ਹੁਣ ਸੁੰਨਾ ਹੋ ਜਾਣਾ। ਲਾਂਘੇ ਤੇਰੇ ਆੜੀ ਜਿਹੜੇ ਖੇਲਦੇ ਤੇ
ਮੈਂ ਕਿਹਾ
ਉਧਰ ਰਮ ਦੀਦੀ ਨੇ ਵੀ ਚੱਲ ਜਾਣਾ,
ਕੱਲ ਨੂੰ ਹਾਂ ਉਹਨੇ ਵੀ ਚੱਲ ਜਾਣਾ।
ਉਧਰ ਪੰਮੋ ਵੀ ਆਇਆ, ਪੰਮੋ ਆ ਕੇ ਦੇਖੂੰਗਾ ਕਿੱਥੇ ਲਾਂਘੇ।
ਹਾਂ,
ਚਾਰ ਪੰਜ ਵਜੇ ਆਉਂਗਾ।
ਧੁੱਪ ਬਹੁਤ ਹੈ ਨਾ।
ਹਾਂਜੀ ਚਲੋ, ਤੇ ਹੁਣ ਚੱਲੀਏ ਆਪਾਂ ਦੂਈ ਮੋਟਰ ਪਾ।
ਹਾਂ, ਮੈਂ ਕਿਹਾ ਮਿਰਚਾਂ ਵਗੈਰਾ ਤੋੜ ਦੇ ਅੱਜ।
ਦੁਪਹਿਰ ਹੋ ਗਈ, ਸ਼ਾਮ ਹੋ ਚੱਲੀ। ਮੈਂ ਲਿਆਉਂਦਾ ਉਹੀ। ਤੇ ਹੁਣ ਬਈ ਚੱਲੀਏ ਮੋਟਰ ਪਾ, ਮੋਟਰ 'ਤੇ ਜਾ ਕੇ ਗੱਲਾਂ ਕਰਦੇ ਆ। ਧੁੱਪ ਦੇਖੋ, ਮੀਂਹ ਤੋਂ ਬਾਅਦ ਕਿੰਨੀ ਤਿੱਖੀ ਧੁੱਪ ਨਿਕਲੀ ਆ। ਮਾੜਾ ਦੋ ਕੁ ਮਿੰਟ ਬਾਹਰ ਖੜੇ ਰਹਿ ਗਏ, ਐਨ ਗਰਮੀ ਗਰਮੀ ਹੋ ਜਾਂਦੀ ਆ। ਤੇ ਹੁਣ ਚੱਲੀਏ ਮੋਟਰ ਪਾ। ਮਿਸਤਰੀ ਦੀ ਦੋ ਕੁ ਗੱਲਾਂ ਦੱਸਦਾ ਤੁਹਾਨੂੰ। ਅੱਜ ਟਾਇਲ ਵਾਲਾ ਮਿਸਤਰੀ ਆਇਆ ਸੀਗਾ, ਅੱਜ ਸਿਰਫ ਇੱਕ ਘੰਟਾ ਵੀ ਲਾਇਆ ਉਹਨੇ, ਅੱਧਾ ਕੁ ਘੰਟਾ ਲਾਇਆ ਹੁਣ, ਅੱਧਾ ਘੰਟਾ ਲਾ ਕੇ ਹੀ ਲੰਘ ਗਿਆ। ਕਹਿੰਦਾ ਮੈਂ ਇਕੱਲਾ ਏ, ਮੇਰਾ ਜੀਅ ਨਹੀਂ ਲੱਗਦਾ। ਤੇ ਹੁਣ ਕੱਲ੍ਹ ਦਾ ਦਿਨ ਦੇਖਦੇ, ਇੱਕ ਕੱਲ੍ਹ ਦਾ ਦਿਨ ਦਿੱਤਾ ਵਾ ਉਹਨਾਂ ਨੇ ਕਿ ਕੱਲ੍ਹ ਨਾ ਆਪਣਾ ਇੱਕ ਬੰਦਾ ਹੋਰ ਸੀਗਾ, ਉਹ ਨਾ ਆਪਣੇ ਪਿੰਡ ਗਿਆ ਸੀਗਾ, ਕਹਿੰਦਾ ਮੈਂ ਹਫ਼ਤੇ ਤੱਕ ਆ ਜਾਣਾ। ਕਹਿੰਦਾ ਮੈਂ ਕੱਲ੍ਹ ਨੂੰ ਅੱਜ ਪਿੰਡ ਨਾ ਅੱਜ ਰੋਪੜ ਆ ਜਾਣਾ, ਕਹਿੰਦਾ ਕੱਲ੍ਹ ਨੂੰ ਕੰਮ 'ਤੇ ਆ ਜਾਊਂਗਾ। ਜੇ ਕੱਲ੍ਹ ਤੇ ਬਾਅਦ ਨਾ ਆਇਆ ਫਿਰ ਪਰਸੋਂ ਦੇ ਰੇਲ ਬਣਾਵਾਂਗੇ। ਮੈਂ ਕਿਹਾ ਯਾਰ ਕਿੰਨਾ ਕੰਮ ਰਹਿੰਦਾ, ਸਿਰਫ ਆਪਣੀ ਤਿੰਨ ਟਾਈਲਾਂ ਚਾਰ ਕੁ ਟਾਈਲਾਂ ਰਹਿੰਦੀਆਂ ਲਾਉਣੇ ਨੂੰ, ਆਪਣੀ ਗੱਡੀ ਅੰਦਰ ਚੜ੍ਹ ਜੀ ਹੋ ਜੂਗੀ। ਮੈਂ ਕਿਹਾ ਹੁਣ ਉਹੀ ਚਾਰ ਟਾਈਲਾਂ ਕਰਕੇ ਕੰਮ ਖੜ੍ਹਿਆ ਵਾ। ਹੁਣ ਗੱਡੀ ਕਦੇ ਕਿਸੇ ਘਰ ਖੜ੍ਹਾ ਰਿਹਾ, ਕਦੇ ਕਿਸੇ ਘਰ ਖੜ੍ਹਾ ਰਿਹਾ।
ਚਲੋ ਤਾਂ ਵੀ ਮੈਂ ਮੈਂ ਹੀ ਚਾਹੀ ਜਾਂਦਾ, ਮੈਂ ਚੱਲ ਕਾਹਨੂੰ ਕੋਈ ਨਹੀਂ, ਇੱਕ ਇੱਕ ਦਿਨ ਹੋਰ ਲੇਟ ਸਹੀ, ਹੋਰ ਲੇਟ ਸਹੀ। ਉਹ ਲੇਟ ਕਰਦੇ ਕਰਦੇ ਤੇ ਪਿਛਲੇ ਹਫਤੇ ਦਾ ਕੰਮ ਚੱਲਦਾ, ਇੱਕ ਹਫਤਾ ਲੰਘਾਤਾ ਉਹਨਾਂ ਨੇ ਐਂ ਕਰਦੇ ਕਰਦੇ, ਕੱਲ੍ਹ ਨੂੰ ਆਉਂਗੇ, ਕੱਲ੍ਹ ਨੂੰ ਆਉਂਗੇ, ਕੱਲ੍ਹ ਨੂੰ ਆਉਂਗੇ, ਕੱਲ੍ਹ ਨੂੰ ਆਉਂਗੇ। ਚੱਲ ਕੋਈ ਗੱਲ ਨਹੀਂ। ਤੇ ਹੁਣ ਚੱਲੀਏ ਆਪਾਂ ਮੋਟਰ ਪਾ, ਮੋਟਰ 'ਪਾ ਜਾ ਕੇ ਦੱਸਦਾ ਤੁਹਾਨੂੰ। ਚਲੋ ਵੀ ਮੋਟਰ 'ਪਾ ਪਹੁੰਚ ਗਏ ਤੇ ਇੱਧਰ ਬੂਟਿਆਂ ਦੇਖੋ ਹਾਲ ਤੱਕ ਪਾਣੀ ਖੜਿਆ, ਇਹਦਾ ਮਤਲਬ ਸੋਹਣਾ ਮੀਂਹ ਪੈ ਗਿਆ ਰਾਤ ਫਿਰ। ਉਹ ਐਨ ਤੱਗੀਆਂ ਦਿਖਦੀਆਂ ਪਾਣੀ ਵਾਲੀਆਂ। ਜੇ ਪਰਸੋਂ ਨਾ ਵਾਹੁੰਦੇ ਫੇਰ ਕਿਤੇ ਫੇਰ ਬੋੜਾ ਔਖਾ ਖੇਤ ਵਾਹ ਹੋਣਾ ਤਾਂ ਬਈ, ਉਹ ਪਾਣੀ ਖੜੀ ਜਾਣਾ ਤਾਂ ਬਾਹ ਨਹੀਂ ਹੋਣਾ ਤਾਂ ਮੁੜ ਮੁੜ ਕੇ। ਤੇ ਹੁਣ ਦੇਖਦੇ ਸਰਵਿਸ ਨਾਲ ਗੱਲ ਕਰੀਏ, ਅੱਛਾ ਕਹਿੰਦਾ ਇਹਨਾਂ ਦੇ ਜਣ ਆਪਾਂ ਨਾ ਰਾਉਂਡ ਅਪ ਮਾਰ ਦੇਣੀ ਆ, ਖੱਬਲ 'ਚ ਸਾਰੇ ਹੀ ਮਰ ਜੂਗੇ ਕਹਿੰਦੇ। ਤੇ ਆਹ ਸਾਈਡ ਦੇਖੋ ਗੰਨਾ ਸਾਰੀ ਭਰਿਆ ਖੜਾ ਪਾਣੀ ਨਾਲ। ਆਹ ਬਾਹਰ ਦੇਖੋ ਕਿੰਨੀ ਕਿੰਨਾ ਸੁੰਨਾ ਸੁੰਨਾ ਜਿਹਾ ਉਰੇ ਨਾ, ਐਨ ਕੋਈ ਆਵਾਜ਼ ਨਹੀਂ ਆ ਰਹੀ, ਐਨ ਸੁੰਨਾ ਸੁੰਨਾ। ਚਲੀਏ ਮੋਟਰ ਕੋਲ। ਤੇ ਹੁਣ ਦੱਸਦਾ ਤੁਹਾਨੂੰ ਗੱਲ ਮਿਸਤਰੀਆਂ ਦੀ। ਪਿਛਲੇ ਇੱਕ ਹਫ਼ਤਾ ਹੀ ਹੋ ਚੱਲਿਆ ਕਿ ਜਦ ਰੈਂਪ ਦਾ ਕੰਮ ਸ਼ੁਰੂ ਕਰਿਆ ਤਾਂ ਤੁਸੀਂ ਪਿਛਲੀ ਵੀਡੀਓ ਦੇਖਿਆ ਹੋਣਾ, ਉਹ ਤੋਂ ਬਾਅਦ ਇੱਕ ਦਿਨ ਹੀ ਆਏ ਹੈਗੇ ਇਹ। ਇੱਕ ਦਿਨ ਵਿੱਚ ਨੂੰ ਗੇੜਾ ਮਾਰਿਆ ਤਾਂ ਕਿ ਦਿਖਾਇਆ ਮੈਨੂੰ ਸੱਟਾਂ ਦਿਖਾਉਣ ਲੱਗੀ ਕਿ ਇੱਦਾਂ ਮੇਰੀ ਸੱਟ ਵੱਜ ਗਈ। ਮੈਂ ਚੱਲ ਕਿਤੇ ਨਹੀਂ, ਚੱਲ ਤੁਹਾਡੇ ਸੱਟ ਵੱਜੀ ਤੁਸੀਂ ਰਹਿਣ ਦਿਓ। ਉਹਨਾਂ ਦੂਆ ਬੰਦਾ ਪਰਦੇਸ ਚਲੇ ਗਿਆ ਆਪਣੇ, ਕਹਿ ਰਿਹਾ ਤਿੰਨ ਦਿਨ ਤੱਕ ਆ ਜਾਣਾ ਉਹਨੇ। ਤਿੰਨ ਦਿਨ ਕਰਦੇ ਕਹਿੰਦਾ ਅਗਲੇ ਹਫ ਅਗਲੇ ਹਫ ਨਾ ਅਗਲੇ ਦਿਨ ਆਊਂਗਾ, ਅਗਲੇ ਦਿਨ ਆਊਂਗਾ। ਹੁਣ ਪੂਰੇ ਹਫਤੇ ਬਾਅਦ ਆਇਆ। ਹੁਣ ਅੱਜ ਵੀ ਪੱਕਾ ਨਹੀਂ ਹੈਗਾ ਕਿ ਉਹ ਆ ਗਿਆ ਕਿ ਨਹੀਂ। ਤੇ ਮੈਂ ਵੀ ਇੰਨਾ ਜ਼ੋਰ ਨਹੀਂ ਪਾਇਆ, ਮੈਂ ਚੱਲ ਕਿਤੇ ਨਹੀਂ। ਹੁਣ ਤੁਹਾਨੂੰ ਪਤਾ ਤਾਂ ਹੈ ਕੰਮ ਇੰਨਾ ਕਰਾਉਣ ਦਾ ਕਿਹੜਾ ਜੀਅ ਕਰਦਾ ਹੁੰਦਾ, ਨਾ ਕੋਈ ਚੀਜ਼ ਦਾ ਹੁਣ ਚਾਅ ਰਿਹਾ ਕਿ ਹਾਂ ਇਹ ਵੀ ਕਰਾਉਣਾ ਸੀ, ਇਹ ਵੀ ਕਰਾਉਣਾ ਸੀਗਾ। ਹੈ ਨਾ ਕਿ ਸਾਨੂੰ ਬਸ ਟਾਇਲ ਲੱਗ ਕੇ ਸਾਡਾ ਗੇਟ ਲੱਗ ਜਾਂਦਾ ਅਤੇ ਤੁਹਾਨੂੰ ਪਤਾ ਹੀ ਸੇਫਟੀ ਰਹਿੰਦੀ। ਹੁਣ ਅਸੀਂ ਤੁਹਾਡੇ ਸਾਹਮਣੇ ਹੀ ਹੈ, ਉਹ ਚਾਦਰ ਜਿਹੀ ਲਾਈ ਹੋਈ ਹੈ। ਅਤੇ ਬਾਕੀ ਹੋਰ ਤਾਂ ਕੁਛ ਹੈ ਨਹੀਂ ਬਈ ਇੰਨਾ। ਮੋਟਰ ਪਾਏ ਸੀਗੇ, ਚੱਲ ਮੋਟਰ 'ਪਾ ਵੀ ਗੇੜਾ ਮਾਰੀ ਆਈਏ। ਅਤੇ ਇੱਧਰ ਸਰਵਿਸ ਨੇ ਸਰਵਿਸ ਜੀ ਨੇ ਵਾਹਤਾ ਸੀਗਾ ਮੋਟਰ ਪਾ। ਅਤੇ ਬਾਕੀ ਤਾਂ ਹੋਰ ਤਾਂ ਹੁਣ ਇੰਨਾ ਕਿਆ ਕਹਿ ਦਈਏ ਵੀਰੇ, ਕੋਈ ਇੰਨੀ ਖਾਸ ਗੱਲਾਂ ਕਰਨ ਦਾ ਕੋਈ ਜੀਅ ਤਾਂ ਕਰਦਾ ਨਹੀਂ ਹੁੰਦਾ। ਹੁਣ ਬਲੋਗ ਵੀ ਹੈ ਇਹ ਸਿਰਫ ਮੈਂ ਤੁਹਾਡੇ ਕਰਕੇ ਬਣਾਇਆ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਸਾਡੇ ਪਾ ਕਿੱਦਾਂ ਚੱਲ ਰਹੀ, ਕੀ ਚੀਜ਼ ਬੀਤ ਰਹੀ ਸਾਡੇ ਪਰ। ਬਾਕੀ ਹੋਰ ਤਾਂ ਬਈ ਸਭ ਠੀਕ ਹੈ। ਮੋਟਰ ਪਾਏ ਸੀਗੇ, ਉਰੇ ਵੀ ਥੋੜ੍ਹੀ ਹੁੰਮਸ ਜਿਹੀ ਹੋਈ ਵੀ ਹੈ, ਹੈ ਨਾ। ਪੱਖੇ ਥੱਲੇ ਬਹਿ ਹੁੰਦਾ, ਜੇ ਪੱਖੇ 'ਤੇ ਇੱਧਰ ਆ ਜਾਈਏ ਐਨ ਥੋੜ੍ਹੀ ਗਰਮੀ ਆ ਜਾਂਦੀ ਆ, ਹੈ ਨਾ। ਪਾਣੀ ਖੜ੍ਹਾ ਸਾਈਡਾਂ ਪਾ, ਉੱਪਰ ਤੇ ਧੁੱਪ ਆ ਰਹੀ ਹੈ, ਉਹਦੇ ਕਰਕੇ ਹੁੰਮਸ ਜਿਹੀ ਫੈਲ ਗਈ।
ਤੇ ਇੱਧਰ ਕਟਰ ਵਾਲੀ ਮਸ਼ੀਨ ਲੱਭਦਾ ਸੀਗਾ, ਉਹ ਮਿਲੀ ਉਹ ਨਹੀਂ। ਉਹਨੇ ਡੈਡੀ ਜੀ ਨੂੰ ਵੀ ਪੁੱਛਿਆ ਤਾਂ ਉਹ ਕਹਿੰਦਾ ਇੱਧਰ ਤਾਏ ਨੂੰ ਦਿੱਤੀ ਵੀ ਆ, ਉਹ ਕਹਿੰਦੇ ਖਰਾਬ ਹੀ ਹੋ ਗਈ ਮਸ਼ੀਨ ਜਿਹੜੀ ਇੱਧਰ ਬਲੇਟ ਜੇ ਉਹ ਕਟਿੰਗ ਨਹੀਂ ਕਰਦੇ ਹੁੰਦੇ ਨਾ। ਆਪਣੀ ਮਸ਼ੀਨ ਸੀਗੀ ਜਿਹੜੀ ਆਪਾਂ ਘਾਹ ਵੱਢਣੇ ਵਾਲੀ, ਉਹ ਪਤਾ ਨਹੀਂ ਕਹਿੰਦੇ ਖਰਾਬ ਹੋ ਗਈ। ਹੁਣ ਦੇਖਦੇ ਆ ਨਾ, ਪਰ ਵੀ ਕੋਈ ਹੋਰ ਮਸ਼ੀਨ ਲਿਆ ਕੇ ਫੇਰ ਤਾਂ ਨਾ ਖੱਬਲ ਬਹੁਤ ਬੜਾ ਹੋ ਜਾਣਾ। ਤੁਹਾਡੇ ਸਾਹਮਣੇ ਕਿੰਨਾ ਭੈੜਾ ਜਿਹਾ ਲੱਗਦਾ। ਕੋਈ ਹੋਰ ਮਸ਼ੀਨ ਲੱਭ ਕੇ ਲਿਆਉਂਦਾ। ਤੇ ਹੁਣ ਆਪਣੇ ਬੂਟੇ ਵੀ ਦੇਖੋ ਐਨ ਸਾਫ਼ ਸੁਥਰੇ ਜਿਹੇ ਲੱਗਦੇ ਆ। ਆਹ ਦੇਖੋ ਹੁਣ ਐਨ ਖੇਤ ਸਾਫ਼ ਪਿਆ ਆਪਣਾ। ਬੀਜਣਾ ਤਾਂ ਅਸੀਂ ਇਹਨਾਂ 'ਚ ਕੁਛ ਖਾਸ ਨਹੀਂ ਬੀਜਦੇ, ਵੈਸੇ ਕਣਕ ਹੀ ਬੀਜਦੇ ਹੁੰਦੇ ਆ। ਸਾਡੇ ਕੋਲੇ ਕਿਹੜੇ ਇੰਨੇ ਮੈਸਾਂ ਜਾਂ ਡੰਗਰ ਆ ਕੀ ਕੱਖ ਬੀਜੀਏ। ਇੱਕ ਵਾਰ ਬੀਜੇ ਸੀਗੇ, ਫਿਰ ਅਸੀਂ ਉਹ 'ਚ ਨਾ ਥੋੜ੍ਹਾ ਜ਼ਿਆਦਾ ਘਸਮਾਨ ਜਿਹਾ ਪੈ ਗਿਆ ਸੀਗਾ, ਫਿਰ ਖੇਤ ਨੂੰ ਬਹੁਤ ਵਾਰ ਵਾਹੁਣਾ ਪਿਆ ਤਾਂ ਜਾ ਕੇ ਸੈੱਟ ਆਇਆ ਸੀਗਾ। ਫਿਰ ਇਹਨੂੰ ਅਸੀਂ ਖੇਤ ਨੂੰ ਖਾਲੀ ਛੱਡ ਦਿੰਦੇ ਕਿਉਂਕਿ ਆਪਾਂ ਨੇ ਪਪੂਲਰ ਲਾਏ ਵੇ ਆ। ਬਸ ਸਿਰਫ ਇਹਨਾਂ 'ਚ ਆਪਾਂ ਕਣਕ ਦੀ ਖੇਤੀ ਕਰਦੇ ਆ, ਕੁਝ ਜ਼ਿਆਦਾ ਨਹੀਂ ਕਰਦੇ। ਤੇ ਹੁਣ ਥੱਲੇ ਵਾਲੇ 'ਚ ਵੀ ਇੱਧਰਲੀ ਅਸੀਂ ਪਿੰਡ ਦਾ ਸਿੰਪਲ ਮਤਲਬ ਛੱਬੀ ਲਾਉਂਦੇ ਹੁੰਦੇ ਆ, ਤੇ ਇੱਧਰ ਅਸੀਂ ਆਹ ਮੋਟਰ ਪਾ ਉਰੇ ਬਾਸਮਤੀ ਲਾਇਆ ਕਰਦੇ ਤੇ ਘਰ ਵਾਸਤੇ। ਹਲੇ ਇਸ ਸਾਲ ਤਾਂ ਸਾਡਾ ਨਿਕਲ ਜਾਣਾ ਬਾਸਮਤੀ ਨਾਲ, ਹਲੇ ਪਏ ਚੌਲ ਕਾਫੀ। ਤੇ ਅਗਲੀ ਵਾਰ ਦੇਖਾਂਗੇ, ਅੱਛਾ ਪਿੰਡੇ ਲਾ ਦਈਏ ਬਾਸਮਤੀ ਘਰ ਘਰ ਜੋਗੇ। ਤੇ ਇੱਧਰ ਵੀ ਦੇਖੋ ਵੀ ਐਨ ਘਸਮਾਨ ਪਿਆ ਵਾ ਖੱਬਲਾਂ ਦਾ, ਵਿੱਚ ਦੂਏ ਖੱਬਲ ਉੱਗੇ ਆ। ਤੇ ਹੁਣ ਦੇਖੀਏ ਸਬਜ਼ੀ, ਸਬਜ਼ੀ ਤੋੜੀਏ ਮਾੜੀ ਮੋਟੀ। ਮਿਰਚਾਂ ਨਾ ਡੇਲੀ ਡੇਲੀ ਤੋੜੀ ਜਾਊਂਗਾ ਫਿਰ ਵਧੀਆ, ਦਸ ਕੇ ਮਿਰਚਾਂ ਲੈ ਜਾਂਦਾ, ਅਗਲੇ ਦਿਨ ਆ ਕੇ ਫਿਰ ਦਸ ਮਿਰਚਾਂ। ਜੇ ਇੱਕ ਵਾਰ 'ਚ ਇਕੱਠੇ ਤੋੜ ਲਏ ਜਿਵੇਂ ਘਰਾਂ 'ਚ ਖਰਾਬ ਹੋ ਜਾਂਦੀ ਆ। ਤੁਹਾਨੂੰ ਪਤਾ ਗਰਮੀ ਦਾ ਟਾਈਮ ਹੈ। ਸਬਜ਼ੀ ਭਿੰਡੀਆਂ ਦੇ ਬੂਟੇ ਲਾਏ ਸੀਗੇ, ਉਹ ਵਿੱਚ ਨੂੰ ਪਤਾ ਨਹੀਂ ਇੱਕ ਦੋ ਕੁ ਭਿੰਡੀਆਂ ਨਿਕਲੀਆਂ ਸੀ, ਉਹ ਵੀ ਨਹੀਂ ਚੱਲੀਆਂ। ਕਿੱਥੇ ਦਾ ਭਿੰਡੀ ਦਾ ਬੂਟਾ? ਉਹ ਨਹੀਂ, ਉਹ ਤਾਂ ਬੈਂਗਣੀਆਂ ਦਾ। ਇਹਦੀ ਵੀ ਲੱਭਦੇ ਸਾਡੇ ਕਿ ਨਹੀਂ ਇਸ ਟਾਈਮ ਬਈ ਦਿਹਾੜੀ ਚੱਲਦੀ ਸੱਤ ਸੌ ਰੁਪਈਆ, ਸੱਤ ਸੱਤ ਸੌ ਤੇ ਵੀ ਅੱਠ ਸੌ, ਅੱਠ ਸੌ ਨਾਲ ਰੋਟੀ ਵੀ ਦੇਣੀ ਹੈ ਕਹਿੰਦੇ ਨਾਲ। ਤੇ ਉਹਨਾਂ ਦਾ ਭਈਆਂ ਦਾ ਸੀਜ਼ਨਾਂ ਦਾ ਟਾਈਮ ਆ, ਉਹਦੇ ਕਰਕੇ ਹਰੇਕ ਰੇਟ ਚੱਕਿਆ ਹੋਇਆ ਆਪਣਾ ਦਿਹਾੜੀ ਦਾ। ਮੈਂ ਚੱਲ ਇੱਕ ਦਿਹਾੜੀ ਲਵਾ ਕੇ ਮਾੜੀ ਮੋਟੀ ਸਾਫ਼ ਸਫਾਈ ਕਰ ਲਈਏ, ਪਰ ਉਹਨਾਂ ਨੇ ਰੇਟ ਹੀ ਬਹੁਤ ਚੱਕਿਆ ਹੋਇਆ ਇਹਨੇ ਸੀਜ਼ਨ ਕਰਕੇ। ਮੈਂ ਚੱਲ ਇਹਨੇ ਰੁਕ ਜਾਂਦਾ ਪੰਜ ਛੇ ਦਿਨ, ਮਾੜੀ ਮੋਟੀ ਝੱਟ ਮੈਂ ਵੀ ਮਾਰ ਲੈਂਦਾ। ਇਹਨੂੰ ਝੱਟ ਮਾਰਨ ਦਾ ਟਾਈਮ ਆਉਂਦਾ, ਇਹਨੂੰ ਰੱਬ ਮੀਂਹ ਪਾ ਦਿੰਦਾ, ਗਿੱਲੇ ਹੀ ਕਰ ਦਿੰਦਾ। ਕਿੰਨੀ ਵਾਰ ਕਿਹਾ ਹੋਇਆ ਮੈਂ ਉਰੇ ਉਹ ਮਾਰਨੇ ਆਪਣੀ ਗੁਡਾਈ ਕਰਨੀ ਗੁਡਾਈ ਕਰਨੀ, ਇਹਨੂੰ ਮੀਂਹ ਪੈ ਜਾਂਦਾ। ਹੁਣ ਕੱਲ੍ਹ ਨੂੰ ਦੇਖੂੰਗਾ, ਕੱਲ੍ਹ ਨੂੰ ਸਵੇਰੇ ਝੱਟ ਮਾਰ ਕੇ ਜਾਂਦਾ ਇੱਕ।
ਤੇ ਲੋ ਬਈ, ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਹੋਰ ਅਪਡੇਟ। ਤੁਹਾਨੂੰ ਜੇ ਕੋਈ ਵੀ ਅਪਡੇਟ ਆਉਂਦੀ ਹੋਊਗੀ, ਤੁਹਾਨੂੰ ਦੱਸਾਂਗੇ ਜ਼ਰੂਰ, ਡੈਡੀ ਰਿਲੇਟਿਵ ਵੀ, ਬਾਕੀ ਘਰ ਦੇ ਰਿਲੇਟਿਵ ਵੀ। ਤੇ ਕੱਲ੍ਹ ਗੇਟ ਵਾਲੇ ਨਾਲ ਵੀ ਗੱਲ ਹੋਈ ਸੀ ਕਿ ਉਹ ਕਹਿੰਦਾ ਮੈਂ ਸੋਮਵਾਰ ਤੱਕ ਸ਼ਾਇਦ ਤਿਆਰ ਕਰ ਦੂੰਗਾ। ਬਾਕੀ ਦੇਖਦੇ ਬਈ ਗੇਟ ਦਾ ਵੀ, ਗੇਟ ਦਾ ਵੀ ਲਾਏ ਤਾਂ ਤਾਂ ਫਾਇਦਾ ਜੇ ਮੂਹਰੇ ਰੈਂਪ ਵੀ ਬਣਦਾ ਹੋਵੇ। ਰੈਂਪ ਨਹੀਂ ਉਹਦੀ ਸੈਟਿੰਗ ਹੋਈ ਵੀ। ਚਲੋ ਹੁਣ ਕੋਈ ਨਾ, ਤੇ ਮਿਲਦੇ ਹੁਣ ਕਿਸੇ ਅਗਲੀ ਵੀਡੀਓ 'ਚ। ਓਕੇ, ਬਾਏ ਬਾਏ। ਇੱਦਾਂ ਹੀ ਪਿਆਰ ਦਿੰਦੇ ਰਹੋ ਵੀਰ। ਤੇ ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ।